ਇਹ ਮੰਡੀ ਨਹੀਂ, ਇਹ ਕਿਸੇ ਮਾਂ ਦੀ ਉਮੀਦ, ਕਿਸੇ ਭੈਣ ਦੇ ਵਿਆਹ ਦੀ ਉਮੀਦ ਅਤੇ ਮਾਂ ਦੇ ਗਹਿਣੇ ਪਏ ਕੰਗਣਾਂ ਦੀ ਉਮੀਦ ਹੈ। ਬਰਸਾਤ ਮੌਸਮ ਤੇ ਨਹੀਂ, ਕਿਸਾਨ ਦੀਆਂ ਉਮੀਦਾਂ ਤੇ ਹੋਈ ਹੈ। ਦੇਖੋ ਕਿਸਾਨ ਦੀ ਫਸਲ, ਸਾਡਾ ਢਿੱਡ ਭਰਨ ਵਾਲਾ ਕਿਸਾਨ, ਉਸ ਦੀ ਥਾਲੀ ਖਾਲੀ। ਇੱਥੋਂ ਕੁਝ ਕਦਮਾਂ ਦੀ ਦੂਰੀ ਉੱਤੇ ਹੀ ਕਚਹਿਰੀ ਹੈ, ਪਾਇਲ ਦੀ ਦਾਣਾ ਮੰਡੀ ਹੈ ਤੇ ਕਿਸੇ ਆਵਾਜ਼ ਨਹੀਂ ਸੁਣੀ। ਕਚਹਿਰੀ ਵਿੱਚ ਰੋਜ਼ ਮੇਲੇ ਲੱਗਦੇ ਤੇ ਕਿਸੇ ਆਵਾਜ਼ ਨਹੀਂ ਸੁਣੀ ਕਿਸਾਨ ਦੀ। ਇਹਨਾਂ ਲਾਈਟਾਂ ਜਿੰਨਾ ਉੱਚਾ ਸ਼ੈੱਡ ਹੀ ਬਣਾ ਦਿੱਤਾ ਜਾਵੇ ਤਾਂ ਮੌਸਮ ਦੀ ਮਾਰ ਤੋਂ ਬਚਿਆ ਜਾ ਸਕਦਾ।